ਦੇਸ਼ ਦੇ ਛਿਹੱਤਰਵੇਂ ਗਣਤੰਤਰ ਦਿਵਸ ਦੇ ਮੌਕੇ ਤੇ ਨਗਰ ਨਿਗਮ ਦਫ਼ਤਰ ਵਿਖੇ ਰਾਸ਼ਟਰੀ ਤਿਰੰਗਾ ਝੰਡਾ ਨਗਰ ਨਿਗਮ ਕਮਿਸ਼ਨਰ ਗੁਲਪ੍ਰੀਤ ਸਿੰਘ ਔਲਖ ਨੇ ਲਹਿਰਾਇਆ ਅਤੇ ਇਸ ਮੌਕੇ ਉਹਨਾਂ ਨੇ ਸਮੂਹ ਦੇਸ਼ ਵਾਸੀਆਂ ਨੂੰ ਗਣਤੰਤਰ ਦਿਵਸ ਦੀ ਵਧਾਈ ਦਿੱਤੀ। ਇਸ ਮੌਕੇ ਰੰਗਾਰੰਗ ਪ੍ਰੋਗਰਾਮ ਵੀ ਹੋਇਆ ਅਤੇ ਜਿਹੜੇ ਮੁਲਾਜ਼ਮਾਂ ਨੇ ਬਿਹਤਰ ਕੰਮ ਕੀਤਾ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਨਾਲ additional commissioner Surinder Singh, assistant commissioner Vishal Wadhawan, doctor Kiran Kumar, doctor Yogesh Kumar, Satpal ਅਤੇ ਨਗਰ ਨਿਗਮ ਦੇ ਅਧਿਕਾਰੀ ਅਤੇ ਕਰਮਚਾਰੀ ਮੌਜੂਦ ਸਨ।
ਤੋਂ ਰਮਨ ਕੁਮਾਰ ਬੇਲਦਾਰ, ਜਨਰਲ ਸ਼ਾਖਾ। ਦੀਪ ਅਰੋੜਾ, ਸੈਂਟਰੀ ਇੰਸਪੈਕਟਰ, ਕੇਵਲ ਕ੍ਰਿਸ਼ਨ, ਸੈਂਟਰੀ ਸੁਪਰ ਸੇਵਕ, ਰਜੇਸ਼ ਕੁਮਾਰ ਪੁੱਤਰ ਅਮਰਨਾਥ, ਸਫਾਈ ਸੇਵਕ, ਮੰਗਤ ਰਾਮ ਪੁੱਤਰ ਪ੍ਰੇਮ, ਸਫਾਈ ਸੇਵਕ। ਜਾਂ ਤੋਂ ਨਾਮ ਸੁਣੀ ਜਾਇਓ, ਪਲੀਜ਼ ਆਈ ਜਾਇਓ।
ਹਾਂ, ਲਾ ਜਾਓ, ਇੱਕ ਮਿੰਟ ਸਾਹਮਣੇ।
ਇਹ ਸਾਡਾ ਦੇਸ਼ ਦਾ ਸਭ ਤੋਂ ਵੱਡਾ ਤਿਉਹਾਰ ਹੈ ਜੀ, ਗਣਤੰਤਰ ਦਿਵਸ। ਮੈਂ ਆਪਣੇ ਫੈਮਿਲੀ, ਕਾਰਪੋਰੇਸ਼ਨ ਨੂੰ, ਸਾਰੇ ਸ਼ਹਿਰ ਨੂੰ, ਅੰਮ੍ਰਿਤਸਰ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਇਸ ਤਿਉਹਾਰ ਦੇ ਤੇ ਉਮੀਦ ਕਰਦਾ ਕਿ ਆਪਾਂ ਜੋ ਗਣਤੰਤਰ ਦਿਵਸ ਦਾ ਸਪਿਰਿਟ ਹੈ, ਜੋ ਸਾਡੀ ਕਨਸਟੀਟਿਊਸ਼ਨ ਦਾ ਸਪਿਰਿਟ ਹੈ, ਉਹਨੂੰ ਫੋਲੋ ਕਰਦੇ ਹੋਏ ਇਸ ਦੇਸ਼ ਨੂੰ ਆਪਾਂ ਅੱਗੇ ਲੈ ਕੇ ਜਾਵਾਂਗੇ। ਮੇਰੀ ਫੈਮਿਲੀ ਹੈ ਜੀ ਇਹ ਮੁਲਾਜ਼ਮ ਕਾਰਪੋਰੇਸ਼ਨ ਦੇ ਸਾਰੇ ਜਿੰਨੇ ਵੀ ਸਟਾਫ ਆਫੀਸਰਸ ਜੋ ਹੈਗੇ ਨੇ, they are like my family ਤੇ ਅਸੀਂ ਉਵੇਂ ਹੀ ਇੱਕ ਟੱਬਰ ਵਾਂਗੂ ਇਹਨੂੰ ਅੱਗੇ ਲੈ ਕੇ ਜਾਵਾਂਗੇ। ਸਾਡੇ ਕਾਫੀ ਪ੍ਰੋਜੈਕਟ ਹੈ ਜਿਹੜੇ ਹੁਣ ਸ਼ੁਰੂ ਹੋਣੇ ਨੇ ਇਸ ਵਾਰ। ਕੁਛ ਹੀ ਦਿਨਾਂ 'ਚ, ਇੱਕ ਦੋ ਦਿਨਾਂ 'ਚ ਹੀ ਤੁਸੀਂ B R T S ਦਾ ਦੂਜਾ ਲਾਂਚ, ਦੂਜਾ ਰੂਟ ਦੇਖੋਗੇ ਲਾਂਚ ਹੁੰਦਾ ਹੋਇਆ। ਇਸ ਤੋਂ ਇਲਾਵਾ ਸਾਡੇ ਜਿਹੜੇ ਕਾਫੀ ਪੈਂਡਿੰਗ ਜਿਹੜੇ ਕੰਮ ਚੱਲ ਰਹੇ ਨੇ, ਜਿਹੜੇ ਇਸ ਵੇਲੇ ਪ੍ਰੋਗਰੈਸ 'ਚ ਨੇ, ਉਹ ਵੀ ਕੰਪਲੀਸ਼ਨ ਦੀ ਸਟੇਜ ਤੇ ਨੇ ਤੇ ਇਸ ਸਾਲ ਅਸੀਂ ਅੰਮ੍ਰਿਤਸਰ ਵਾਸਤੇ ਕਾਫੀ ਚੰਗੀਆਂ ਖਬਰਾਂ ਲੈ ਕੇ ਆਏ ਹਾਂ।